ਵੈਕਰਜੀ ਦਾ ਖਾਲਸਾ ਵੈਕਰਜੀ ਦੇ ਪਦੇ ਸਾਥੀਓ ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਲ ਜਰਨਲ ਸੈਕਟਰੀ ਪੰਜਾਬ ਅਮਰ ਸਿੰਘ ਬਾਬਾ ਜੀ ਵਨ ਸਿੰਘ ਦੀ ਏ ਰੱਖਿਆ ਵੈਲਫੇਅਰ ਐਸੋਸੀਏਸ਼ਨ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਨੂੰ ਡਰੈਸ ਪਵਾ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ ਅੱਜ ਬਕਰੇ ਤਰੀਕੇ ਦੇ ਵਿੱਚ ਤੁਸੀਂ ਦਿਖਾਈ ਦੇ ਰਹੇ ਹੋ ਕਿੰਧਰਾ ਮਸੂਦ ਕਰ ਰਹੇ ਹੋ ਜੀ ਇਹ ਸਰ ਬਹੁਤ ਵਧੀਆ ਇੱਕ ਉਪਰਾਲਾ ਵਾ ਸਾਰੇ ਜੋ ਕਿ ਆਪਣੇ ਟ੍ਰੈਫਿਕ ਕੰਟਰੋਲ ਸਰਦਾਰ ਹਰਪਾਲ ਸਿੰਘ ਦੀ ਰੰਦਾਵਾ ਉਹਨਾਂ ਵੱਲੋਂ ਜੋ ਕਿ ਇੱਕ ਵੱਖਰੀ ਪਛਾਣ ਬਣਾਈ ਗਈ ਆ ਉਹ ਅੱਦਾਂ ਸਰ ਸ਼ਹਿਰ ਦੇ ਵਿੱਚ ਜੂਪੀ ਬਿਹਾਰ ਤੋਂ ਜੰਮੂ ਕਸ਼ਮੀਰ ਤੋਂ ਹਿਮਾਚਲ ਪ੍ਰਦੇਸ਼ ਤੋਂ ਯਾਨੀ ਕਿ ਚਾਰ ਪੰਜ ਸਟੇਟਾਂ ਇਹਦੀਆਂ ਨੇ ਜਿੱਥੋਂ ਬਹੁਤ ਲੋਕ ਡਰਾਈਵਰ ਆ ਕੇ ਤੇ ਇੱਥੇ ਗੱਡੀ ਚਲਾਉਂਦੇ ਨੇ ਤੇ ਸ਼ਹਿਰ ਦੇ ਵਿੱਚ ਗੁਰੂ ਦੀ ਨਗਰੀ ਆ ਬਹੁਤ ਭੀੜ ਭੜਕਾਵਾ ਤੇ ਅਸੀਂ ਇਸ ਕਰਕੇ ਆਪਣੀ ਜੁਨੀਅਨ ਰਜਿਸਟਰ ਕਰਾਈ ਅਮਰਜੀਤ ਬਾਬਾ ਜੀਵਨ ਸਿੰਘ ਜੀ ਰੱਖਿਆ ਜੁਨੀਨ ਤਾਂ ਕਿ ਇਹ ਪਛਾਣ ਹੋ ਸਕੇ ਕਿ ਅੰਮ੍ਰਿਤਸਰ ਦੇ ਹੀ ਜਿਹੜੇ ਆ ਅਸੀਂ ਉਹ ਹੀ ਆਪਣੀ ਜੁਨੀਅਨ ਨਾਲ ਵਿੱਚ ਅਟੈਚ ਕਰਦੇ ਆਂ। ਆਟੋਆਂ ਦੇ ਉੱਪਰ ਪੁਲਿਸ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ। ਹੁਣ ਵਰਦੀਆਂ ਪਵਾ ਦਿੱਤੀਆਂ ਗਈਆਂ। ਨਾਲ ਨਾਲ ਤੁਹਾਡਾ ਨਾਂ ਵੀ ਜਿਹੜਾ ਉਹ ਲਗਵਾਤਾ ਗਿਆ ਨੰਬਰ ਪਲੇਟ ਦੇ ਉੱਪਰ। ਇਹ ਸਰ ਸਾਡੀ ਇੱਕ ਪਛਾਣ ਹੈ ਤੇ ਪੁਲਿਸ ਦੇ ਨਾਲ ਇੱਕ ਸੰਜੋਗ ਹੈ ਜੋ ਕਿ ਗੁਰੂ ਦੀ ਨਗਰੀ ਨੂੰ ਕਿਸ ਸਹੀ ਤਰੀਕੇ ਦੇ ਨਾਲ ਜੋ ਪਬਲਿਕ ਦੂਰੋਂ ਦੂਰ ਦਰ ਦੇ ਤੋਂ ਗੁਰੂ ਧਾਮਾਂ ਦੀ ਮੱਥਾ ਟੇਕਣ ਆਉਂਦੀ ਆ ਕਿ ਉਹ ਸਹੀ ਤਰੀਕੇ ਨਾਲ ਵਿਚਰ ਸਕਣ ਤੇ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣ ਇਹ ਕਹੀਂ ਇੱਕ ਇਹਨਾਂ ਨੂੰ ਸੰਯੋਗ ਕਰ ਰਹੇ ਆ ਕਿ ਸਾਡੀ ਇੱਕ ਆਈਡੈਂਟੀਫਾਈ ਆ ਜਿਵੇਂ ਕਿ ਕੋਈ ਚੋਰ ਹੋ ਗਿਆ ਸਾਡੇ ਵਿੱਚ ਪੁਲਸਰਾ ਸਾਥ ਹੋ ਕੇ ਜਿਹੜੇ ਮਾੜੇ ਅੰਤਰ ਜਿਹੜੇ ਆਟੋ ਚਲਾ ਕੇ ਗਲਤ ਕੰਮ ਕਰ ਰਹੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਵਾਉਂਦੀ ਗੱਲ ਕਰੋਗੇ ਦੀ ਪੁਲਸਰੇ ਨਾਲ ਜਰੂਰ ਸਰ ਇਹੇ ਕੁਝ ਹੋ ਰਿਹਾ ਸਾ ਜਦੋਂ ਸਾਡੀ ਆਈਡੈਂਟੀਫਾਈ ਹੋ ਰਹੀ ਆ ਅਸੀਂ ਕਾਰਡ ਉਸੇ ਬੰਦੇ ਨੂੰ ਦੇਣਾ ਜਿਹਦਾ ਆਧਾਰ ਕਾਰਡ ਸਾਡੇ ਕੋਲ ਹੋਇਆ ਉਹਦਾ ਬਕਾਇਦਾ ਸਾਇਨ ਮੋਬਾਈਲ ਨੰਬਰ ਗੱਡੀ ਨੰਬਰ 84 ਨੰਬਰ ਤੱਕ ਹੀ ਉਹਦਾ ਪੈਨ ਕਾਰਡ ਤੱਕ ਆਪਣੇ ਕੋਲ ਰੱਖਦੇ ਆ ਤਾਂ ਕਿ ਉਹ ਬੰਦੇ ਦੀ ਪਛਾਣ ਹੋ ਸਕੇ ਕਿ ਇਹ ਵਾਕਿਆ ਹੀ ਅੰਮ੍ਰਿਤਸਰ ਸ਼ਹਿਰ ਦਾ ਵਾਸੀ ਆ ਅਸੀਂ ਜਾਂ ਦੂਸਰੇ ਜ਼ਿਲ੍ਹੇ ਦਾ ਜਾਂ ਦੂਸਰੀ ਸਟੇਟ ਦਾ ਉਹਨਾਂ ਨੂੰ ਅਸੀਂ ਆਪਣੀ ਜੁਨੀਅਨ ਦੇ ਨਾਲ ਅਟੈਚ ਨਹੀਂ ਕਰਦੇ ਕਿਉਂਕਿ ਅੰਮ੍ਰਿਤਸਰ ਜਿਹੜਾ ਵਾ ਇੱਕ ਬਹੁਤ ਵੱਡਾ ਜਿਹੜਾ ਵਾ ਟ੍ਰੈਫਿਕ ਦਾ ਬਣ ਚੁੱਕਾ ਸਿਰਦਰਦੀ ਬਣ ਚੁੱਕਾ ਪੁਲਿਸ ਵਾਸਤੇ ਤੁਹਾਡਾ ਇਹੋ ਜਿਹਾ ਸੰਯੋਗ ਆ ਬਾਕੀ ਜਿਹੜੇ ਬਾਜ ਜਾਣਗੇ ਉਹ ਇਹਨਾਂ ਸਾਹਬ ਨੂੰ ਪਤਾ ਲੱਗ ਜਾਣਾ ਕਿ ਜਿਹੜਾ ਜਨਾਬ ਯੂਨੀਫਾਰਮ ਤੋਂ ਆ ਇਹਨਾਂ ਦੇ ਗੱਲ ਵਿੱਚ ਕਾੜ ਨਹੀਂ ਕਿ ਇਹ ਬਾਹਰ ਦਾ ਬੰਦਾ ਵਾ ਇਹ ਤਾਂ ਆਟੋਮੈਟਿਕ ਪਛਾਣ ਆ ਠੀਕ ਹੈ ਹਾਂਜੀ ਪਾਲੀ ਸਰ ਕੀ ਕਹਿਣਾ ਚਾਹੁੰਦੇ ਹੋ ਵੱਡੀ ਗਿੰਦੀ ਦੇ ਵਿੱਚ ਆਟ ਵਾਲੇ ਈ ਰਿਕਸ਼ਾ ਵਾਲੇ ਤੁਹਾਡੇ ਕੋਲ ਪਹੁੰਚੇ ਨੇ ਫਰਦੀਆਂ ਬਾ ਕੇ ਅੱਜ ਅ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਸਾਡੇ ਨਾਲ ਸਾਥ ਦੇ ਕੇ ਇਹਨਾਂ ਨੇ ਅੱਜ ਆਏ ਨੇ ਮੇਰੇ ਕੋਲ ਦੱਸਣ ਆਏ ਨੇ ਕਿ ਬੜੀਆਂ ਹੀ ਵਧੀਆ ਪੁਆਈਆਂ ਲੋਕਾਂ ਨੂੰ ਵੀ ਵੇਅਰ ਕਰ ਰਹੇ ਆ ਤਾਂ ਮੈਂ ਇਹਨਾਂ ਦਾ ਕਰਾਲਾ ਕਰਦਾ ਸਾਰਿਆਂ ਦਾ ਬਹੁਤ ਵਧੀਆ ਕਰਾਲਾ ਕਰ ਰਹੇ ਨੇ ਨਾਲ ਬਾਕੀ ਇਹਨਾਂ ਦੇ ਗੱਡੀ ਗੁੱਡੀਆਂ ਲਾਉਣ ਵਾਸਤੇ ਵੀ ਕੋਈ ਨਾ ਕੋਈ ਪ੍ਰਾਲਾ ਕਰ ਰਿਹਾ ਕਿ ਕਿਤਨਾ ਕਿਤਰਾ ਨੂੰ ਸਟੈਂਡ ਬਣਾ ਕੇ ਦੇਣੇ ਆ ਕਿੱਦਾਂ ਕਰਦੇ ਹੋ ਮੈਂ ਐਸਪੀ ਸਾਹਿਬ ਨਾਲ ਡਿਸਕਸ਼ਨ ਕਰਕੇ ਇਹਨਾਂ ਨੂੰ ਤੇ ਅਸੀਂ ਦੱਸ ਦੇਵਾਂਗੇ ਵਧੀਆ ਨੇ ਬਹੁਤ ਵਧੀਆ ਇਹਨਾਂ ਦੀ ਪਛਾਣ ਬਣੀ ਇਹਨਾਂ ਦਾ ਕਸਟਮਰ ਵੀ ਵਧਿਆ ਵਾ ਇਸ ਕਰਕੇ ਮੈਨੂੰ ਖੁਸ਼ੀ ਹੈ ਕਿ ਅੱਜ ਆਏ ਨੇ ਬਤਲਵਾਦੀਆਂ ਦਾ ਹੋਰ ਆਟੋ ਵਾਲਿਆਂ ਨੂੰ ਕੀ ਮੈਸੇਜਾਂ ਜਾਂਦੇ ਹੋ ਉਹਨਾਂ ਦੇ ਵੱਲੋਂ ਹਜੇ ਆਪਣੀ ਵਰਦੀ ਨਹੀਂ ਪਾਈ ਗਈ ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਵੀ ਇਹਨਾਂ ਨੂੰ ਵੇਖ ਕੇ ਸਿੱਖੋ ਕੁਝ ਇਹਨਾਂ ਨੂੰ ਵੇਖ ਕੇ ਕੁਝ ਸਿੱਖੋ ਜਿਹੜਾ ਕੋਈ ਵਰਦੀ ਪਾ ਗੂਗਾ ਉਹਦੀ ਇੱਕ ਪਛਾਣ ਬਣੇਗੀ ਬਾਹਰੋਂ ਆਇਆ ਜਿਹਨਾਂ ਕੋਈ ਹੋਏਗਾ ਯਾਤਰੀ ਉਹਦੇ ਬਾਅਦ ਇਹ ਬੰਦੇ ਵਿਸ਼ਵਾਸ ਹੋਏਗਾ ਕਿ ਇਹ ਬੰਦਾ ਇੱਕ ਵਿਸ਼ਲੀਗ ਹੈ ਤੂੰਦਾ ਇੱਕ ਬਣਾ ਇੱਕ ਵਿਸ਼ਵਾਸ ਪਾਤਰ ਉਹਦਾ ਕਸਟਮਰ ਵਧੇਗਾ ਇਸ ਕਰਕੇ ਇਹ ਜਿ ਯੂਨੀਫਾਰਮ ਪੋਣਾ ਇੱਕ ਸਾਡੀ ਪਛਾਣ ਆ ਇਹ ਕਰਕੇ ਪਛਤਾਨ ਨੂੰ ਬਰਕਰਾਰ ਰੱਖਣਾ ਇਹਨਾਂ ਦਾ ਕਸਟਮਰ ਵਧੂਗਾ ਜੇਕਰ ਕਿਸੇ ਨੇ ਵਰਦੀ ਨਾ ਪਾਈ ਹੋਈ ਤਾਂ ਉਥੋਂ ਦਰਵਾਜ਼ਾ ਤੇਰੀ ਜਗ੍ਹਾ ਦੇ ਹੈਂਟਰ ਹੋਂਦਾ ਜਾਏਗਾ ਨਹੀਂ ਨਹੀਂ ਬਿਲਕੁਲੀ ਇਹ ਅੱਗੇ ਦੱਸ ਦਿੱਤਾ ਵਾ ਜਿਨ੍ਹਾਂ ਨੇ ਵਰਦੀ ਪਾਈ ਆ ਅਸੀਂ ਸਿੱਧੇ ਸਿੱਧੇ ਪਾਰ ਆ ਇਹਨਾਂ ਨੂੰ ਕਰਕੇ ਸਾਰੇ ਵਰਦੀ ਵਾਲੇ ਹੀ ਦਰਵਾਜ਼ਾ ਦਾ ਏਰੀਆ ਕਵਰ ਕਰਨਗੇ ਬਿਨਾ ਵਰਦੀ ਤੋਂ ਅਸੀਂ ਅੰਦਰ ਵੀ ਬਣ ਦੇਣਾ ਕੇ ਇਹ ਸਾਰੇ ਗੇਟ ਸੀਲ ਕਰਾਂਗੇ ਕਿ ਵਰਦੀ ਵਾਲੇ ਹੀ ਅੰਦਰ ਗੱਡੀਆਂ ਚਲਾਉਣਗੇ ਉਹ ਦੂਜਾ ਪਤਾ ਨਹੀਂ ਵੱਡਦੇ ਵਾ ਕੋਈ ਮੈਂ ਹਲਾਵਾ ਵੀ ਵਰਦੀਆਂ ਪਾਣ ਗਿਆ ਜਿਹੜੀਆਂ ਆਟੋ ਚਲਾਉਂਦੀਆਂ ਆ ਹਾਂ ਬਿਲਕੁਲ ਹੀ ਉਹਨਾਂ ਨੂੰ ਕਿਹਾ ਉਹ ਪਾ ਰਹੀਆਂ ਵਾ ਉਹਨਾਂ ਵੈਸੇ ਵਰਦੀਆਂ ਉਹ ਵਰਦੀਆਂ ਪਾ ਰਹੀਆਂ ਮਲਾਵਾ ਉਹ ਉਹ ਵੀ ਨਾਲ ਬਲਾ ਸਾਥ ਦਿੰਦੀਆਂ ਨੇ ਉਹਨਾਂ ਨੂੰ ਕਿਹਾ ਵਾ ਵਰਦੀਆਂ ਪਾ ਰਹੀਆਂ ਸਾ ਮੈਂ ਹਲਾਵਾ ਜਿਹੜੀਆਂ ਹੋਰ ਹਾਂ ਆਪਣਾ ਇਹ ਐਕਟ ਵਾ ਚਲਾਉਂਦੀਆਂ ਨੇ ਉਹਨਾਂ ਦੀ ਜਾਣਕਾਰੀ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਵੇਖੋ ਕਾਨੂੰਨ ਜਿਹੜੇ ਬਦਲ ਚੁੱਕੇ ਆ ਸਖਤ ਹੋ ਚੁੱਕੇ ਨੇ ਕਾਫੀ ਭਾਰੇ ਪ ਜੁਰਮਾਨੇ ਹੋ ਗਿਆ ਜਿਹੜੀ ਲੇਡੀਜ਼ ਆ ਉਹ ਬਹੁਤ ਜ਼ਿਆਦਾ ਫੋਨ ਯੂਜ਼ ਕਰਦੀਆਂ ਨੇ ਐਕਟ ਵਾ ਚਲਾਉਂਦੇ ਆ ਅਸੀਂ ਤੁਹਾਡੇ ਜਰੀਏ ਨਾ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਇੱਕ ਆਪਣੇ ਕਾਗਜ਼ ਪੱਤਰ ਰੱਖੋ ਇੱਕ ਹੈਲਮਟ ਪੋਣਾ ਸ਼ੁਰੂ ਕਰੋ ਮੁਤਾਬਕ ਜੇ ਕੋਈ ਸਿੱਖ ਆ ਤਾਂ ਉਹ ਆਪਣੀ ਦਸਤਾਰ ਬੰਨੇ 5.5 ਮੀਟਰ ਦਸਤਾਰ ਬੰਨੀ ਹੋਣੀ ਚਾਹੀਦੀ ਆ 5.5 ਮੀਟਰ ਤੋਂ ਘੱਟ ਨਹੀਂ ਹੋਵੇ ਨੰਬਰ 2 ਜਿਹੜੇ ਦੂਸਰੇ ਨੇ ਲੇਡੀਜ਼ ਨੇ ਪਹਿਰਾ ਉਹ ਵੀ ਆਪਣੀਆਂ ਦਸਤਾਰ ਬੰਨ ਲੈਣ ਤੇ ਉਹਨਾਂ ਨੂੰ ਜਿਹੜੀਆਂ ਦੂਧੀਆਂ ਨੇ ਉਹਨਾਂ ਵਰਤ ਪਾਉਣ ਹੈਲਮਟ ਪਾ ਕੇ ਰੱਖਣਗੇ ਅੱਗੇ ਵਾਸਤੇ ਤੇ ਪਿੱਛੇ ਵਾਲਾ ਵੀ ਕਈ ਯਾਰ ਕਹਿੰਦੇ ਨੇਗੇ ਪਿੱਛੇ ਵਾਲੇ ਦਾ ਕੀ ਮਤਲਬ ਆ ਜਾਨ ਸਾਰਿਆਂ ਤੇ ਹੈਗੀ ਆ ਅਗੇ ਚਲਾਉਣ ਵਾਲਾ ਡਰਾਈਵਰ ਹੀ ਪਾਊਗਾ ਜਿਹੜਾ ਪਿੱਛੇ ਬੈਜੇਗਾ ਉਹ ਵੀ ਸਹਾਰ ਬਣ ਪਾਏਗਾ ਤੇ ਬੇਨਤੀ ਹੈ ਕਿ ਜੁਰਮਣ ਦੇ ਕੋਲੋਂ ਲਾਗੂ ਕਰੋ